ਓਕੇ।
सभी स्लेट में।
ਹਿਮਾਚਲ ਦੇ ਘਰ ਦੇ ਉੱਪਰ ਨਾ ਇੱਕ ਵਿਊ ਦੇਖੋ, ਕਿੰਨਾ ਸੋਹਣਾ ਲੱਗਦਾ। ਹਾਂਜੀ, ਗੁੱਡ ਮਾਰਨਿੰਗ ਜੀ। ਅੱਜ ਅਸੀਂ ਤੁਹਾਨੂੰ
ਆ ਵੀ ਹਨਾ, ਕਿੰਨੀ ਸ਼ਾਂਤੀ ਹੈ ਦੇਖ।
ਦੇਖੋ, प्यार करता है इसकी वो रात मामा भी मिली थी ना हमें रास्ते में। ਹਾਂਜੀ, ਗੁੱਡ ਮਾਰਨਿੰਗ ਜੀ। ਅੱਜ ਅਸੀਂ ਤੁਹਾਨੂੰ ਦਿਖਾਉਂਦੇ ਆ ਹਿਮਾਚਲ ਦਾ ਇੱਕ ਹੋਰ ਪਿੰਡ। ਇਹ ਸਵੇਰੇ ਦੀ ਮਾਰਨਿੰਗ। ਅੱਛਾ, ਇਹ ਦੇਖੋ।
ਆ ਵੀ ਹਨਾ, ਕਿੰਨੀ ਸ਼ਾਂਤੀ ਹੈ ਦੇਖ।
ਦੇਖੋ, ਉਹ ਸਾਹਮਣੇ ਕੀ ਹੈ? ਉਹ ਉੱਚਾ ਜਿਹਾ ਨਾ, ਕਿਵੇਂ ਕੱਟ ਜਿਹਾ ਲਾਇਆ ਹੋਇਆ ਲੱਗ।
ਉਹ ਉਹ ਪਹਾੜ ਜਿਹੇ ਤੇ।
ਹਾਂ, ਉਹਦੇ ਉੱਪਰ
ਹੂੰ।
ਸੂਰਜ ਦੀਆਂ ਪਹਿਲੀਆਂ ਕਿਰਨਾਂ ਇਹਨਾਂ ਦੇ ਪੈਂਦੀਆਂ ਨੇ ਜਦੋਂ, ਕਿੰਨਾ ਸੋਹਣਾ ਲੱਗਦਾ। ਇੱਕ ਆਹ ਅਜੀਬ ਜਿਹੇ ਦਰਖਤ ਹੈ ਨਾ ਸਾਹਮਣੇ ਜਿਹੜੇ ਆਹ ਚੌੜੇ ਚੌੜੇ ਜਿਹੇ ਪੱਤੇ ਵਾਲੇ, ਕੁਛ ਅਲੱਗ ਜਿਹੀ ਹੈ।
ਹੂੰ।
ਚੱਲੀਏ ਨੀਚੇ।
ਇਹ ਬਿੱਲ ਦੇ ਨੇ ਥੱਲੇ ਔਖਾ ਯਾਰ।
Good morning sir.
Hi, good morning.
ਹਾਂਜੀ।
ਕਿਵੇਂ ਸਰ?
ਅ ਰਾਣਾ ਸਰ, ਆਹ ਅੰਬ ਲੱਗੇ ਹੋਏ ਨੇ ਨਾ ਆਹ।
ਹਾਂ, ਇਹਨੂੰ ਵੱਡੇ ਅੰਬ ਕਹਿੰਦੇ। ਆਜ ਉੱਪਰ ਛੱਤ ਪੈ ਜਾ।
ਚਲੋ, ਇਹ ਪਹਿਲਾਂ ਕਹਿੰਦੇ ਬਿੱਲ ਨੇ ਗਏ, ਮੈਂ ਕਿਹਾ ਠੀਕ ਆ, ਮੈਂ ਕਿਹਾ ਅੰਬ ਨੇ।
ਨਾ ਨਾ, ਬਿੱਲ ਨਹੀਂ ਆ।
ਨਹੀਂ ਨਹੀਂ, ਆਪਣੇ ਵੱਡੇ ਬੇਰ ਜਾਂਦੇ ਨੇ ਵੈਸੇ, ਵੱਡੇ ਬੇਰ ਹੁੰਦੇ ਨਾ ਉਹਨਾਂ ਦੀ।
ਅੱਛਾ, ਚਲੋ ਛੱਤ ਤੇ ਜਾ ਕੇ ਦੇਖਦੇ ਆਪਾਂ ਹੁਣ ਕਿਵੇਂ ਦਾ ਵਿਊ ਆ।
ਠੀਕ ਹੈ।
ਵਾਹ ਜੀ ਵਾਹ।
ਮਾਹੌਲ ਬੜਾ ਬੇਬੀ
ਹਿਮਾਚਲ ਦੇ
एक चार
ਘਰ ਦੇ ਉੱਪਰੋਂ ਹਨਾ ਇੱਕ ਵਿਊ
है, चार कर
ਦੇਖੋ, ਕਿੰਨਾ ਸੋਹਣਾ ਲੱਗਦਾ।
ਹਾਂ ਹਾਂ।
ਇਹ ਇਹਨਾਂ ਦੇ ਜਿਹੜੇ ਛੱਤਾਂ ਨੇ ਘਰਾਂ ਦੀਆਂ, ਐਵੇਂ ਪਾਈਆਂ ਹੁੰਦੀਆਂ ਨੇ। ਆਹ ਦੇਖੋ, ਪੁਰਾਣੀਆਂ ਛੱਤਾਂ ਹਨਾ।
ऐसे होती थी पुरानी छतें।
ਇਹ ਕਾਹਦੀਆਂ ਨੇ ਸਰ?
जहाँ हम कल घूमने गए थे, स्लेट नहीं थे वहाँ पे, इतने ज़्यादा पत्थर पड़े थे, उनका काट
ਹਾਂ ਹਾਂ,
ਪਰ ਇਹ ਉਸ ਰੇਟ ਤਾਂ ਸਸਤੀ ਪੈਂਦੀ ਹੋਊ ਤਾਂ ਉਸ ਟਾਈਮ ਸਸਤੀ ਨਹੀਂ ਹੈ ਹਨਾ।
काट के बनता है। हाँ हाँ, तो सच्ची उन पत्थर क्या है कि जैसे गर्मी जा
ਦਿਖਾਉਂਦੇ ਆ ਤੁਹਾਨੂੰ, ਲਵੋ। ਆਹ ਦੇਖੋ ਹਨਾ, ਮਤਲਬ ਐਦਾਂ ਦਾ ਪੱਥਰਾਂ ਨੂੰ ਕੱਟ ਕੇ ਆਵਾਜ਼ ਆਉਂਦੀ ਹੈ ਇਹਦੇ ਵਿੱਚੋਂ, ਕੱਟ ਕੇ ਛੱਤ ਬਣਾਈ ਹੋਈ ਆ। ਇਹ ਅਟੈਚ ਕਾਹਦੇ ਨਾਲ ਕੀਤੇ ਹੁੰਦੇ ਨੇ? ਅਸਲ ਲੋਹੇ ਦੇ ਵਿੱਚ ਪਾ ਕੇ ਹੈ ਐਦਾਂ ਲੱਕੜ ਦੇ। ਹਾਂ, ਨੀਚੇ ਬੰਬੂ ਪਾਏ ਹੋਏ ਨੇਗੇ।
पहले ऐसे ही घर इससे पहले होता था ना, बोलती नहीं, घास ऊपर घास की जैसे वो वो होते हैं।
ਹਾਂ,
ਹੁਣ ਇਹਨਾਂ ਨੇ ਲੈਂਟਰ ਪਾਣੇ ਸ਼ੁਰੂ ਕਰਤਾ। ਦੇਖੋ, ਜਿਵੇਂ ਹੁਣ ਆਹ ਲੈਂਟਰ ਆਪਣੇ ਪੰਜਾਬ 'ਚ ਪਾਏ ਹੁੰਦੇ ਨੇ ਸੇਮ।
ਉਹ ਆਪਣੇ ਪੰਜਾਬ ਵਾਲੇ ਕੰਮ ਸੀ।
ਅੱਛਾ,
किल जैसे अच्छे किल लगी है, एक किल है, एक किल के सहारे ही इसको स्लेट को खड़ा करते हैं।
ਹਾਂਜੀ ਹਾਂ। ਅੱਛਾ, ਗਲੀ ਕਰਕੇ।
ये ये बम्बू होते हैं, इसमें किले मतलब लकड़ी के, उसके बाद ये होता था ये।
ਠੀਕ ਹੈ, ਓਕੇ।
सभी स्लेट में किल होती सारी है।
ਲੱਭਿਆ ਕੁਛ?
ਲੱਭੀ ਤਾਂ ਹੈ ਨਹੀਂ ਚੱਲੇ।
ये देखो, ये भाई किल
ਅੱਛਾ
ਉਹ ਦੇਖੋ ਕਿੱਲ ਲੱਗੀ ਹੋਈ ਆ, ਕਿੱਲ ਗਲੀ ਕੱਢ ਕੇ ਕਿੱਲ ਲਾਈ ਹੋਈ ਆ।
गली करके सारी सारी स्लेट जो गली करके ही बनाई जाती है।
ਓਕੇ।
ये पहले किचन बनाया, पहले किचन बनाया सी ऊपर,
ਆਹ ਦੇ ਆ ਕਿੰਨਾ ਸੋਹਣਾ ਘਰ ਇੱਧਰ
ਅੱਛਾ
पर वो सेट नहीं आया, फिर नीचे करता किचन।
ਅੱਛਾ, ਉਹ ਫਿਰ ਰੂਮ ਵੀ ਕਰਦੇ
ਆ, ਬਹੁਤ ਸੋਹਣਾ ਘਰ ਆ ਬਈ ਇੱਧਰ।
हाँ, बाद च स्टोर स्टार च काम आ गए। तू कर मैं दो ही करना कि
ਉਹ ਤੁਹਾਡੀ ਭੈਣ।
ਹਾਂਜੀ, ਇੱਕ ਚੀਜ਼ ਦੇਖਣ ਵਾਲੀ ਆ ਨਾ ਵੀ ਜਿਵੇਂ ਇਹ ਸੱਤ ਅੱਠ ਘਰ ਨੇਗੇ ਆਹ ਸਾਰੇ, ਤੇ ਇਹ ਸਾਰੇ ਇਕੱਠੇ ਰਹਿੰਦੇ ਨੇ ਹਨਾ ਮਿਲ ਕੇ ਇੱਕ ਦੂਜੇ ਨਾਲ, ਇੱਕ ਗਲੀ ਦੇ ਵਿੱਚ ਹੀ ਇੱਕ ਪਿੰਡ ਬਣਾਇਆ ਹੋਇਆ ਇੱਕ ਗਲੀ ਦਾ ਇਹ ਇਹਨਾਂ ਨੇ।
ਹੂੰ ਜਿਵੇਂ ਕਲੋਨੀ ਟਾਈਪ ਆ ਗਈ।
ਹਾਂ, ਬਸ ਕਲੋਨੀ ਟਾਈਪ। ਉਹ ਸਾਹਮਣੇ ਤੱਕ, ਉਹ ਉਹਦੇ ਉਹ ਅੱਗੇ ਤੱਕ ਘਰ ਪਏ ਨੇ ਦੇਖੋ, ਉਹ ਸਾਹਮਣੇ।
ਤੂੰ ਤਾਂ ਜਮੀ ਪਾਸਾ ਨਹੀਂ ਲੈਤਾ ਰਾਣਾ ਸਾਹਿਬ, ਰਾਤ ਉੱਠ ਕੇ ਸੌਂ ਗਏ।
ਉਹ ਮੈਨੂੰ ਗੋਲੀ ਖਾ ਕੇ ਆਇਆ, ਮੈਂ ਘਰ ਪੇ, ਮੈਨੂੰ ਪਤਾ ਨਹੀਂ ਲੱਗਿਆ ਵੀ ਆਪਣੇ ਵੀ ਲੈ ਕੇ ਕਿਸੇ ਕਾਲ ਕਰ ਰਹੇ ਤੇਂਦਰ ਕਮਰੇ।
ਉਹ ਠੀਕ ਹੈ ਯਾਰ, ਮੌਸਮ ਵੀ ਵਧੀਆ, ਮਤਲਬ ਇਸ ਟਾਈਮ ਠੰਡ ਆ ਹੈਗੀ ਆ, ਧੁੱਪੇ ਬੈਠੇ ਆ।
ਮੌਸਮ ਵਧੀਆ ਹੈ ਇੱਥੇ। ਮੌਸਮ ਚੇਂਜ ਹੋਣਾ ਅਗਲੇ ਮਹੀਨੇ ਮਈ ਮੈਂ ਮਈ ਮੈਂ ਮਈ ਜੂਨ ਜੁ- ਮਈ।
ਬਾਕੀ ਗੱਲਾਂ ਤਾਂ ਜੀ ਸਾਨੂੰ ਬਹੁਤ ਵਧੀਆ ਲੱਗਿਆ, ਵਿਊ ਵੀ ਬਹੁਤ ਵਧੀਆ ਲੱਗਿਆ, ਪਰ ਇੱਕ ਆ ਜਿਹੜਾ ਆ ਨੀਲਾ ਡਰਮ ਪਿਆ ਨਾ ਜਿਹੜਾ, ਇਹ ਖਤਰੇ ਦੀ ਨਿਸ਼ਾਨੀ ਆ ਰਾਣਾ ਸਰ ਤੁਹਾਡੇ ਲਈ,
ਰਾਣਾ ਸਰ,
ਇੱਥੇ ਭ- ਭਰਾਵਾ ਨੀਲੇ ਡਰਮ ਹਰ ਘਰ 'ਚ ਦੋ ਤਿੰਨ ਦਿਨ ਹੁੰਦੇ। ਤੁਸੀਂ ਦੇਖੋ ਜਿਵੇਂ ਨੀਚੇ ਪਏ ਆ, ਆ, ਇੱਥੇ ਕੋਈ ਬੰਦਾ ਫਾਲਤੂ ਖੜਦਾ ਨਹੀਂ ਕੋਈ।
ਤਾਂ ਹੀ ਕਹਿਣਾ ਰਾਣਾ ਸਰ।
ਸੀਮੈਂਟ ਦੀ ਬੋਰੀ ਵੀ ਪਈ ਆ।
ਸੀਮੈਂਟ ਦੀ ਬੋਰੀ ਵੀ ਹੁੰਦੀ ਹਰ ਘਰ 'ਚ, ਹਰ ਘਰ 'ਚ ਸੀਮੈਂਟ ਦੀ ਬੋਰੀ।
ਸਮੇਟੇ ਦੀ ਬੋਰੀਆਂ ਵੀ ਪਈਆਂ ਨੇ ਨੀਚੇ ਹਨਾ।
ਇਹ ਦੇਖੋ ਰੇਤਾ ਬਜਰੀ ਹਰ ਘਰ 'ਚ ਹੁੰਦਾ ਹੈ।
ਇਹ ਆਹ ਪਈਆਂ ਨੇ ਜੀ ਸੀਮਿੰਟ ਦੀਆਂ ਬੋਰੀਆਂ ਤੇ ਰੇਤਾ ਬਜਰੀ, ਤੇ ਆਹ ਤੇ ਸਾਡੇ ਰਾਣਾ ਸਰ, ਅੱਗੇ ਤੁਸੀਂ ਆਪ ਸਮਝਦੇ ਹੋ।
ਇਹ ਰੇਤਾ ਪਿਆ, ਸੀਮੈਂਟ ਅੰਦਰ ਰੱਖਿਆ ਹੋਇਆ, ਹਰ ਘਰ 'ਚ ਹੀ ਹੁੰਦਾ ਹੈ।
ਆਂਟੀ, ਗੁੱਡ ਮਾਰਨਿੰਗ ਜੀ।
ਗੁੱਡ ਮਾਰਨਿੰਗ ਜੀ। ਇੱਧਰ ਵੀ ਵੀਡੀਓ ਮਾਰ ਲਈ।
ਨਮਸਤੇ ਚਾਚੂ, ਠੀਕ ਠਾਕ ਜੀ?
Bye bye Himachal. ਆ ਵੀ ਸਾਰਾ ਪੁਰਾਣਾ ਹੈ ਨਾ, ਉਹਦੇ ਨਾਲ ਬਣਾਇਆ ਹੋਇਆ।
ਇੱਥੇ ਗੱਡੀ ਤਾਂ ਆ ਜਾਂਦੀ ਹੈ ਵੈਸੇ।
मैं जाता अपनी ਗੱਡੀ ऊपर, वही ਇੱਥੇ बढ़ जाए देखना बेटा, ऊपर ले आता मैं।
ਹਾਂ, ਗੱਡੀ ਆ ਜਾਊ।
ਫਿਰ ਤਾਂ ਠੀਕ ਹੈ, ਇੱਥੋਂ ਤਾਂ ਆ ਜਾਂਦੀ ਸੀ।
हम्म, अभी मैं ऊपर लेके जाऊंगा क्योंकि वो थोड़ा साफ करके फिर।
अंकुश कैसे बनते हैं ये?
क्या सर?
ये वाले, ये वाला सर।
ये सर टाइलें लगाई होती हैं फिर।
ਇੱਕ ਇਸ ਤਰ੍ਹਾਂ ਇਹਨਾਂ ਦੇ ਮੰਦਿਰ ਬਣੇ ਹੁੰਦੇ ਨੇ ਹਿਮਾਚਲ ਦੇ ਵਿੱਚ, ਜਿਵੇਂ ਉੱਪਰ ਚੜ੍ਹ ਕੇ ਟਿੱਲੇ ਦੇ ਉੱਤੇ ਦੇਖੋ ਪੁਰਾਣਾ ਕੁਛ ਹੈਗਾ, ਕੋਈ ਮੰਦਿਰ ਆ ਇਸ ਤਰ੍ਹਾਂ ਉੱਪਰ ਜਾ ਕੇ। ਇਸੇ ਤਰ੍ਹਾਂ ਇੱਕ ਉਹ ਉੱਪਰ ਕਿਸੇ ਦਾ ਘਰ ਹੈਗਾ ਜਿੱਥੇ ਦੇਖੋ ਮੈਚ ਚੱਲ ਰਹੀ ਆ। ਇੱਧਰ ਇਸ ਤਰ੍ਹਾਂ ਸਾਰੇ ਲੋਕ ਇਸ ਤਰ੍ਹਾਂ ਪੰਜ ਪੰਜ ਦਸ ਦਸ ਘਰ ਜਿਹੜੇ ਹੈਗੇ ਨੇ ਐ ਬਣਾ ਕੇ ਰਹਿੰਦੇ ਨੇ। ਆ ਵੀ ਆ ਗਏ ਨੀਚੇ, ਅਸੀਂ ਉਹ ਉੱਪਰ ਰਹੇ ਸੀਗੇ ਜਿਹੜਾ ਉਹ ਸਾਹਮਣੇ ਦਿਖ ਰਿਹਾ ਘਰ ਉਹਦੇ ਵਿੱਚ।
ਹੁਣ ਚੱਲੇ ਆਪਾਂ ਡੈਮ ਦੇਖਣ। ਇੱਕ ਇੱਥੇ ਹੋਰ ਚੀਜ਼ ਬਹੁਤ ਵਧੀਆ ਜਿਹੜੀ, ਅੰਬਾਂ ਦੇ ਦਰਖਤ ਬਹੁਤ ਲੱਗੇ ਹੋਏ ਨੇ, ਪਰ ਪੰਜਾਬ ਦੇ ਅੰਬਾਂ ਦੇ ਮੁਤਾਬਕ ਉਰੇ ਫਲ ਘੱਟ ਹੈ, ਉੱਥੇ ਆਪਣੇ ਜ਼ਿਆਦੇ ਆ। ਇਸ ਤਰ੍ਹਾਂ ਪਹਾੜੀਆਂ ਨੂੰ ਕੱਟ ਕੱਟ ਕੇ ਐ ਜਗ੍ਹਾ ਬਣਾਈਆਂ ਹੋਈਆਂ ਨੇ। ਹਾਂ, ਇੱਥੇ ਬੈਠਦੇ ਹੋਣਗੇ ਵਿਹਲੇ ਟਾਈਮ ਆਪਣੇ ਵਾਲਿਆਂ ਵਾਂਗੂ। ਆ ਇੱਧਰ ਕਿਸੇ ਦਾ ਕੱਚਾ ਘਰ ਆ, ਦਿਖਾਉਂਦੇ ਆ ਤੁਹਾਨੂੰ, ਅਗਰ ਕੋਈ ਨਾ ਰਹਿੰਦਾ ਹੋਵੇਗਾ ਹੁਣ ਡੰਗਰਾਂ ਵਾਲਾ। ਇਸ ਤਰ੍ਹਾਂ ਕੱਚਾ ਘਰ ਮਕਾਨ ਆ, ਲੱਕੜਾਂ ਵਗੈਰਾ ਪਈਆਂ ਨੇ। ਆ ਬਾਂਸ ਇੱਥੇ ਬਹੁਤ ਜ਼ਿਆਦਾ ਆ। खेल रहा है, क्या नाम है बेटा रियांश इसका?
सर पिंकू।
है?
पिंकू।
पिंकू, पिंकू के साथ खेल रहा था। देखो यहाँ पे बहुत अच्छा व्यू आ रहा है। हम्म, तुम भी खेले हो पिंकू से इसके साथ?
Yes sir.
अच्छा, बड़ा प्यार करता है। इसकी वो रात मम्मा भी मिली थी है ना हमें रास्ते में।
Yes sir, इसके पांच भाई हैं, मतलब वैसे तो।
हाँ। अच्छा, हाँ जी।
ਇਹ ਮੈਡਮ, ਤੁਸੀਂ ਆਹ ਰਾਹ ਤਾਂ ਨਹੀਂ ਜਾਂਦੇ ਕਿ ਤੁਸੀਂ ਇਹ ਰਾਹ ਜਾਂਦੇ ਹੁੰਦੇ ਸੀ ਸ਼ਾਰਟਕਟ?
नहीं,
ना ना, आएंगे
ओ वाह भी रियांश, क्या बात है, हैं?
कोई इससे भी जाया जा सकता था, पर ये थोड़ा सा डेंजरस था वैसे।
कैसे?
रास्ता स्कूल देखने के लिए तो वही वाला रास्ता।
वेंकुश।
हाँ जी, पुराने ज़माने में ऐसा होता था, यहाँ पे जो बो- बावड़ी जिसे तलाई कहते हैं पहाड़ी में, तो यहाँ पे हमारा हैंडपम्प वगैरह नहीं होते, तो उसी टाइम यहाँ से लेके जाते हैं। और यहाँ का पानी इतना शुद्ध और स्वच्छ माना जाता है कि हेल्दी वाटर बोल सकते हैं इसको हम।
शाम के टाइम सभी मतलब बॉयज वगैरह भी यहाँ पानी भी लेने आते हैं और साथ में इंजॉय भी करते हैं, नहा लेते हैं गर्मियों में ठंडे ठंडे पानी से, वैसे बातें बूतें करके खेल कूद के चले जाते हैं।
और फ्रिज से ठंडा पानी मिलेगा यहाँ
लेडीज भी आके बातें बातें कर लेती हैं।
अच्छा
और देखो राल तालाब, फ्रिज से ठंडा पानी, जैसे आपने
ये जी बाबड़ी ओ वाह,
ਅੱਛਾ,
धर्मशाला
क्या बात है यार।
ਪਾਣੀ ਆਇਆ ਹੋਇਆ ਹੈ।
में ठंडा पानी, वैसे और स्वच्छ पानी है।
हम्म, हाँ देखो है, ओ सॉरी, देख के हाँ
सर्दियों में ठंडा और गर्मियों में,
हल्का सा कोस होगा।
कमाल की बात है यार। बना के ला वीडियो बीच में से है ना, फ्लैश लाइट ऑन कर लो।
सॉरी, सर्दियों में गर्म और
ਇਹ ਸਭ ਨੈਚੁਰਲ ਆਪੇ ਇਕੱਠਾ ਹੋਇਆ।
हाँ जी, हाँ जी, हाँ जी, नेचुरल पानी जी,
ये पत्थर के अंदर से निकलता है, ये जो है सब
बहुत टेस्टी पानी है,
जो आपको पिला रहे हैं वो यही पानी है।
ਹਾਂ, ਪਾਣੀ ਦੇ।
वाह वाह, क्या बात है।
ਹਾਂਜੀ ਹਾਂਜੀ।
कोई फिल्टर की जरूरत नहीं, कोई कुछ नहीं, बढ़िया शानदार पानी।
ਉਧਰ ਵੀ ਹੋਊਗਾ।
ये नहाने होंगे सारे।
ਹਾਂਜੀ, ਆਹ ਦੇਖੋ ਜਿਹੜਾ ਨੈਚੁਰਲ ਸੋਰਸ ਆਫ ਵਾਟਰ, ਇਹਦੇ ਵਿੱਚ ਕੀ ਹੈਗਾ, ਨੀਚੋਂ ਕਿੱਥੋਂ ਧਰਤੀ ਦੇ ਵਿੱਚੋਂ ਪਾਣੀ ਆਉਂਦਾ ਹਨਾ, ਏਦਾਂ ਮਤਲਬ ਪੌੜੀਆਂ ਲੱਗੀਆਂ ਹੋਈਆਂ ਨੇ, ਵਿੱਚ ਉਤਰ ਕੇ ਜਦੋਂ ਨੀਵਾਂ ਹੋ ਜਾਂਦਾ ਪੌੜੀ ਰਾਹੀਂ ਉਤਰ ਕੇ ਪਾਣੀ ਲੈ ਕੇ ਆਉਂਦੇ ਹੋਣਗੇ। ਕਿਆ ਬਾਤ ਹੈ ਯਾਰ, ਦੇਖੋ ਨਾ ਬੜਾ ਹਨਾ ਸੋਹਣਾ ਮਤਲਬ ਵਿਊ ਆ।
ਬੜਾ ਮੈਡਮ ਦੇਖੋ ਹਾਂ।
ये हर
ਤੇ ਇੱਕ ਤੁਹਾਨੂੰ ਆਹ ਦਿਖਾਉਂਦੇ ਆ ਇੱਧਰ,
अब थोड़ा कम हो गया जो पहले बहुत।
ਹਾਂ ਕੁਲਵਿੰਦਰ,
ਇੱਕ ਆਹ ਦਿਖਾਉਂਦੇ ਆ ਤੁਹਾਨੂੰ, ਇੱਧਰ ਵੀ ਸੇਮ ਸੇਮ ਐਦੀ ਗੁਫਾ ਬਣੀ ਹੋਈ ਹੈ ਇੱਕ ਅੰਦਰ ਨੂੰ ਹਨਾ, ਜਿਹਦੇ ਵਿੱਚੋਂ ਪਾਣੀ ਆਉਂਦਾ ਆ।
ਚਲੋ ਆ ਤੈਨੂੰ ਬੱਦੇ
ਜੀ ਵਾਹ,
फिश भी है इसमें पर
ਓਕੇ, ਨੀਚੇ ਹੋਣੀ ਹੈ।
फिश तो जान के डाल देते हैं, वो कीड़े मकोड़े खा लेते हैं।
ਉਹ ਖ- ਖਾ ਲੈਂਦੇ ਨੇ ਜੀ।
तो फिर पानी का भी प्यूरीफाई।
ਅੱਧ ਇਸ ਤਰਫ ਵੀ ਛੋਟੇ ਛੋਟੇ ਰਸਤੇ ਬਣੇ ਹੋਏ हैं आगे जाने के लिए।
ਅੱਛਾ, ਉਹ ਜਿਵੇਂ ਤੁਸੀਂ ਉਹ ਕਹਿੰਦੇ ਸੀ ਪਾਣੀ ਰਿਸ਼ਤੇਦਾਰ ਆਉਂਦਾ ਤਾਂ ਇੱਥੋਂ ਲੈ ਕੇ ਜਾਂਦੇ।
ਹੁਣ ਤਾਂ ਖੈਰ ਪੱਕਾ ਬਣਾ ਲਿਆ, ਪਹਿਲੇ ਪਤਰਾ ਰਸਤਾ
हाँ, पहले तो।
ਜੀ ਕਰਤੀ ਵਾਪਸੀ ਆਪਣੇ ਪੰਜਾਬ ਵੱਲ ਨੂੰ।